ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਵਰ੍ਹਾ 2025 ਸ਼ੁਰੂ ਹੋ ਚੁੱਕਿਆ ਹੈ। ਤਰ੍ਹਾਂ ਤਰ੍ਹਾਂ ਦੇ ਐਕਸਪੈਰੀਮੈਂਟ Canada ਤੋਂ ਸੁਣਨ ਨੂੰ ਮਿਲਦੇ ਨੇ। ਹੁਣ ਇਹ ਵੀ ਚਰਚਾ ਹੈ ਕਿ 2025 ਚ Canada ਬਿਨਾਂ GIC ਤੋਂ ਬਾਅਦ ਬਿਨਾਂ IELTS ਦੇ ਵੀ ਵੀਜ਼ਾ ਦੇਵੇਗਾ। ਇਹਦੇ ਉੱਪਰ ਗੱਲ ਕਰਾਂਗੇ। ਸਾਡੇ ਨਾਲ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਐਡਵਾਈਜ਼ਰ ਤੀਰਥ ਸਿੰਘ ਪਿਨੈਕਲ ਮੌਜੂਦ ਨੇ, ਜਿਹੜੇ Pinnacle Education and Pinnacle Immigration and Education Consulting Private Limited ਨੂੰ ਰਿਪਰੈਜ਼ੈਂਟ ਕਰਦੇ ਨੇ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੀਰਥ ਜੀ, Canada ਤੋਂ ਜਿਹੜੀਆਂ ਹਵਾਵਾਂ ਆ ਰਹੀਆਂ ਨੇ, ਵਿਦਆਊਟ IELTS, ਬਿਨਾਂ GIC, ਇਹ ਚਰਚਾ ਸ਼ੁਰੂ ਹੋ ਗਈ। ਇਹ ਇੱਕ ਤਾਂ ਇਹ ਦੱਸੋ ਵੀ ਇਹ ਲਾਟਰੀ ਕਿਹਦੀ ਲੱਗੂ, ਸਟੂਡੈਂਟਾਂ ਦੀ ਲਾਟਰੀ ਲੱਗੂ ਜਾਂ ਏਜੰਟਾਂ ਦੀ ਲਾਟਰੀ ਲੱਗੂ? ਤੇ ਦੂਸਰਾ, ਕਿਤੇ Canada ਘਰੇ ਆ ਕੇ ਵੀਜ਼ਾ ਤਾਂ ਨਹੀਂ ਦੇਣ ਲੱਗ ਜੂਗਾ, ਜੋ ਗੱਲਾਂ ਚੱਲ ਰਹੀਆਂ ਨੇ ਅੱਜ ਕੱਲ੍ਹ?
ਸਰ, ਪਹਿਲਾਂ ਤਾਂ ਦੱਸਦਾ, ਹਵਾਵਾਂ ਉਧਰੋਂ ਤਾਂ ਨਹੀਂ ਆ ਰਹੀਆਂ, ਕਿਉਂਕਿ ਜਿੰਨੀ ਉਧਰ ਠੰਡ ਆ, ਜੇ ਉਧਰੋਂ ਇੱਧਰ ਆਉਣੀ ਸ਼ੁਰੂ ਹੋ ਗਈਆਂ ਨਾ, ਤੇ ਇੱਥੇ ਤਾਂ ਐਵੇਂ ਬਹਿ ਜਾ ਬਹਿ ਜਾ ਹੀ ਹੋ ਜਾਊਗੀ। ਤੇ ਅੱਜ ਇੱਕ ਦੱਸ ਦਵਾਂ ਸਰ, ਜਿਹੜੀ ਤੁਸੀਂ ਅੱਜ ਕਹਿਤੀਆਂ, ਤੇ ਮੈਨੂੰ ਲੱਗਦਾ ਨਹੀਂ ਹੈਗਾ ਕਿ ਇਸ ਵੇਲੇ ਕੋਈ ਐਡ 'ਚ ਕਮੀ ਹੈਗੀ ਹੈ ਕਿ ਸਾਡੇ ਕੋਲ ਆ ਜਾਓ, ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ, ਬਿਨਾਂ IELTS, ਬਿਨਾਂ GIC। ਸੋ ਸਾਰੀਆਂ ਚੀਜ਼ਾਂ ਚੱਲ ਰਹੀਆਂ, ਸੋ ਆਪਾਂ ਤੇ ਡਿਸਕਸ਼ਨ ਕਰਾਂਗੇ। ਤੇ ਉਹ ਕਹਿੰਦੇ ਲੋਟਰੀ ਇੱਕ ਜਾਣੇ ਦੀ ਤਾਂ ਨਿਕਲਣੀ ਆ, ਸਟੂਡੈਂਟ ਦੀ ਤਾਂ ਪਤਾ ਨਹੀਂ ਨਿਕਲਦੀ ਨਹੀਂ ਨਿਕਲਦੀ, ਪਰ ਹਾਂ, ਜਿਹੜੇ ਏਜੰਟ ਫਾਈਲਾਂ ਲਾਉਣਗੇ, ਮੈਨੂੰ ਲੱਗਦਾ ਉਹਨਾਂ ਦੀ ਤਾਂ ਲੋਟਰੀ ਜਿਹੜੀ ਕਿ ਜ਼ਰੂਰ ਨਿਕਲੂਗੀ। ਤੇ ਕੱਢੇਗਾ ਕੌਣ? ਜੇ ਬੱਚੇ, ਮੈਂ ਤਾਂ ਕਹੂੰਗਾ, ਓਵਰ ਕੌਨਫੀਡੈਂਸ ਆ ਗਏ, ਇੱਕ ਮਿਹਨਤ ਤੋਂ ਗੁਰੇਜ਼ ਕਰਦੇ ਹੋਏ ਜੇ ਆਪਣਾ ਇਹ ਰਸਤਾ ਅਪਣਾਉਂਦੇ ਆ, ਤਾਂ ਸਮਝੋ ਤੁਸੀਂ ਆਪ ਫੜ ਕੇ ਅਗਲੇ ਦੀ ਲੋਟਰੀ ਤੁਸੀਂ ਕੱਢੋਗੇ ਜਿਹੜੀ। ਸੋ ਇਸ ਲਈ ਤਾਂ ਮੈਂ ਪਹਿਲੇ ਬੱਚਿਆਂ ਨੂੰ ਕਹੂੰਗਾ ਇਸ ਵੇਲੇ, ਪਹਿਲਾਂ ਹੁਣ Rules ਦੀ ਗੱਲ ਕਰ ਲਵਾਂ, ਤੇ ਜੇ ਮੈਂ ਕਹਾਂ, ਜੇ ਮਸ਼ਹੂਰੀ 'ਚ ਕਿਸੇ ਨੇ ਕਿਹਾ ਹੋਵੇ ਜਾਂ ਮੇਰੇ ਵਰਗੇ ਦੀ ਵੀਡੀਓ ਵੀ ਤੁਸੀਂ ਸੁਣੀ ਹੋਵੇ, ਸੋ ਉੱਦਾਂ ਤਾਂ ਮੈਂ ਕਹਿੰਦਾ ਹੁੰਦਾ ਕਿ IELTS ਨਾਲ ਕੰਪਰੋਮਾਈਜ਼ ਨਹੀਂ ਕਰਨਾ। ਹਾਂ, ਜੇ ਤੁਹਾਡੇ IELTS 'ਚ ਬੈਂਡ ਘੱਟ ਵੀ ਹੈਗੇ ਆ ਤੇ ਯੈਸ, ਬਟ ਹਾਂ, ਸ਼ਰਤ ਕੀ ਹੈਗੀ, ਜੇ ਤੁਹਾਨੂੰ ਸਾਹਮਣੇ ਵਾਲਾ ਵਧੀਆ ਕਾਲਜ, ਵਧੀਆ University, ਕਿਉਂਕਿ ਉਸ ਤੋਂ ਬਿਨਾਂ ਹੁਣ Canada ਜਾਣ ਦਾ ਫਾਇਦਾ ਨਹੀਂ ਹੈ ਸਰ, ਕਿਉਂਕਿ ਜੇ ਤੁਹਾਡੀ ਪੜ੍ਹਾਈ ਉੱਥੇ ਵਧੀਆ ਨਹੀਂ ਆ, ਕੰਪੀਟੀਟਿਵ ਨਹੀਂ ਆ, ਤੁਹਾਡਾ ਕਾਲਜ University ਸਹੀ ਨਹੀਂ ਹੈ, ਫਿਰ ਨਾ ਬੱਚੋ ਭੇਜਾ, ਆਪਣੇ ਬੱਚਿਆਂ ਨੂੰ Canada ਭੇਜੋ, ਫਿਰ ਰੁਕ ਜਾਓ, ਇੰਡੀਆ ਪੜ੍ਹਾਓ, ਠਹਿਰ ਕੇ ਭੇਜ ਦਿਓ। ਕਿਉਂਕਿ ਇਸ ਵੇਲੇ Canada ਨੇ ਡਿਕਲੇਅਰ ਕਰਤਾ, ਉਹਨੂੰ ਸਾਫ਼ ਤੌਰ ਤੇ ਕਰਤਾ ਕਿ ਸਾਨੂੰ ਪੜ੍ਹਨ ਲਿਖਣ ਵਾਲਾ ਬੱਚਾ ਚਾਹੀਦਾ, ਡੈਡੀਕੇਟਡ ਬੱਚਾ ਚਾਹੀਦਾ। ਸੋ ਉਹਦੇ ਵਾਸਤੇ ਜੇ ਉਹਦੇ IELTS ਬੈਂਡ ਘੱਟ ਵੀ ਆ, ਤੇ ਹਾਂ, ਜੇ ਸਰ ਅੱਜ ਮੈਂ ਕਹਿ ਵੀ ਦੇਵਾਂ, ਚਾਹੇ ਬਿਨਾਂ IELTS ਤੋਂ ਵੀ ਆ, ਤੇ ਜ਼ਰੂਰੀ ਨਹੀਂ IELTS ਚਾਹੀਦੀ ਆ, ਕਿਉਂਕਿ ਕਈ, ਜੇ ਮੈਂ ਕਹੂੰਗਾ, Top ਲੈਵਲ ਦੀਆਂ ਰੈਂਕ ਦੀਆਂ ਵੀ Universities ਆ ਨਾ, ਉਹ ਸਟੂਡੈਂਟਸ ਦੀਆਂ MOE ਦੇ ਹਿਸਾਬ ਦੇ ਨਾਲ, ਜਿਹੜੇ ਮੀਡੀਅਮ ਆਫ ਇੰਸਟਰਕਸ਼ਨਸ ਆਪਾਂ ਕਹਿ ਦਿੰਦੇ ਆ ਜਾਂ ਰੈਫਰੈਂਸ Letter ਕਹਿ ਦਿੰਦੇ ਆ, ਉਹ ਬੱਚੇ ਕੋਲ ਆਪਣੇ ਇੱਕ ਰਿਜ਼ਿਊਮੇ ਬਣਾਇਆ ਜਾਂਦਾ, ਉਹ ਬਿਨਾਂ IELTS ਤੋਂ ਵੀ ਯੈਸ ਪੋਸੀਬਲ ਹੈਗਾ। ਪਰ ਜੇ ਤੁਸੀਂ ਕਹੋ ਬਿਨਾਂ IELTS ਤੋਂ Private ਕਾਲਜ 'ਚ ਟਰਾਈ ਲਾਉਣੀ ਆ, ਜਿਹਦੀ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ, ਜਿਹਦਾ ਕੋਈ ਸਟੈਂਡਰਡ ਨਹੀਂ, ਕੁਛ ਨਹੀਂ, ਸੋ ਮਾਫੀ ਚਾਹੂੰਗਾ ਜੇ ਕਿਸੇ ਨੂੰ ਗੱਲ ਨਾ ਚੰਗੀ ਲੱਗੇ, ਪਰ ਮੈਂ ਕਹੂੰਗਾ ਇਸ ਵੇਲੇ ਉਹ ਮੌਕਾ ਵਾ। Canada ਵੱਲੋਂ ਜਿਹੜੀਆਂ ਗੱਲਾਂ ਆ ਰਹੀਆਂ ਨਾ ਕਿ ਇੰਨਾ ਬੱਚਾ ਵਾਪਸ, ਬੱਚੇ ਦੀ ਜ਼ਿੰਦਗੀ ਰੁਲ ਜੂਗੀ, ਉਹ ਰੁਲੂਗੀ ਨਹੀਂ, ਰੋਲਾਂਗੇ ਜ਼ਿੰਦਗੀ ਆਪ ਜਾਣ ਬੁੱਝ ਕੇ ਜੇ ਆਪਾਂ ਇੱਦਾਂ ਦੀਆਂ ਗਲਤੀਆਂ ਕਰਾਂਗੇ। ਕਿਉਂਕਿ ਹੁਣ ਮੈਂ ਤਾਂ ਕਹੂੰਗਾ ਜੇ Canada ਸਰ ਜਿੱਦਾਂ ਕਿ ਹਵਾਵਾਂ Canada ਦੇ ਇਸ ਵੇਲੇ, ਮੈਂ ਤਾਂ ਕਹੂੰਗਾ ਦੋਨੋਂ ਹੱਥਾਂ ਨੂੰ ਬੱਚਿਆਂ ਨੂੰ ਉਹਨਾਂ ਨੇ ਸਾਰਾ ਉਹਨਾਂ ਦਾ ਕੱਲ੍ਹ ਖੋਲ੍ਹ ਕੇ ਰੱਖਤਾ ਸਾਹਮਣੇ ਕਿ ਯਾਰ ਆਹ ਕੋਰਸਿਸ ਦੇ ਵਿੱਚ ਆ ਜਾਓ, ਆਹ ਕੋਰਸਿਸ ਤੁਹਾਨੂੰ ਜਿਹੜੇ ਵੀ ਕਾਲਜ ਮਿਲਦਾ ਵਾ, ਹਾਂ, ਜੇ ਉਸ ਕਾਲਜ ਨੂੰ Work Permit ਦੇ ਰਾਈਟ ਹੈਗੇ ਆ ਤੇ ਤੁਸੀਂ ਜਿਹੜਾ ਕੀ ਆ Work Permit ਲਈ ਐਲੀਜੀਬਲ ਹੋ ਜਾਓਗੇ। ਤੇ ਸਰ, ਉੱਪਰੋਂ LMIA ਦੇ ਜਿਹੜੇ 50 ਪੁਆਇੰਟ, 200 ਪੁਆਇੰਟ ਜਿਹੜੇ ਮਿਲਦੇ ਸੀਗੇ, 50 ਪੁਆਇੰਟਸ ਮਿਲਦੇ ਸੀ, ਫਿਰ 200 ਪੁਆਇੰਟ ਵੀ ਕੈਟਾਗਰੀ ਸੀ ਸਪੈਸ਼ਲ, ਉਹ 'ਚ ਮਿਲਦੇ ਸੀ, ਉਹ ਉਹਨਾਂ ਨੇ ਬੰਦ ਕਰਤੀਆਂ। PNP ਦੇ ਵੀ ਜਿਹੜੀ ਹੈ ਕਿ ਪ੍ਰੋਵਿੰਸ਼ੀਅਲ ਨੋਮੀਨੇਸ਼ਨ ਪ੍ਰੋਗਰਾਮ, ਜਿਹਦੇ 60 600 ਪੁਆਇੰਟ ਮਿਲ ਜਾਂਦੇ ਸੀ, ਬੱਚਾ ਪੜ੍ਹਦਾ ਇੱਧਰ ਸੀ, ਕਿਤੇ ਨਾ ਕਿਤੇ ਜੁਗਾੜ ਲਾ ਕੇ ਇੱਧਰ ਉੱਧਰ ਮੂਵ ਹੋ ਕੇ ਹੋ ਜਾਂਦਾ ਸੀ, ਉੱਤੇ ਵੀ ਸਖਤੀ ਲੱਗ ਗਈ। ਇਹ ਮਤਲਬ ਕਿ ਉਹ ਆ ਜਿੱਥੇ ਕਿ ਪੰਜਾਬ 'ਚ ਜ਼ਮੀਨਾਂ ਵਿਕਦੀਆਂ ਸੀ ਜਿਨ੍ਹਾਂ ਦੇ ਸਿਰ ਤੇ। ਪਹਿਲਾਂ ਤਾਂ ਬੱਚਾ ਭੇਜਣ ਦੇ ਨਾਂ ਤੇ ਤਾਂ ਭਾਵੇਂ ਵਿਕੇ ਨਾ ਵਿਕੇ, ਉਹ ਤਾਂ ਚਲੋ ਮਾਪੇ ਆਪਣੀ ਸੇਵਿੰਗ ਲਾ ਦਿੰਦਾ ਸੀ, ਪਰ ਬੱਚੇ ਨੂੰ ਪੱਕਾ ਕਰਾਉਣ ਪਿੱਛੇ ਜ਼ਮੀਨਾਂ ਵਿਕਦੀਆਂ ਸੀ, ਜਾਂ ਜਿਹੜੇ ਬੱਚੇ ਨੇ ਉੱਥੇ ਪਹੁੰਚਿਆ, ਜਿੰਨਾ ਉਹਨੇ ਪੈਸਾ ਕਮਾਇਆ ਅੱਜ ਤੱਕ ਦਾ, ਉਹ ਸਾਰਾ ਐਨ ਏਜੰਟਾਂ ਨੂੰ ਮੈਂ ਤਾਂ ਕਹੂੰਗਾ ਮੱਥਾ ਟੇਕਿਆ ਹੁੰਦਾ ਸੀ, ਮਤਲਬ ਕਿ ਅਗਲੇ ਵਾਲੇ ਦੀ ਲੋਟਰੀ ਕੱਢ ਦਿੱਤੀ ਜਾਂਦੀ ਸੀ। ਹੁਣ Canada ਨੇ ਲੋਟਰੀਆਂ ਤੇ ਬਹੁਤ ਸਖਤੀ ਕਰਤੀ, ਕਹਿੰਦੇ ਕਿ ਲੋਟਰੀਆਂ ਬੰਦ ਕਰਤੀਆਂ ਉਹਨਾਂ ਨੇ ਜਿਹੜੀਆਂ ਨਜਾਇਜ਼ ਜਿਹੜੀਆਂ ਕਿ ਖੁੱਲ੍ਹਦੀਆਂ ਸੀਗੀਆਂ। ਸੋ ਹੁਣ ਬੱਚੇ ਦੀ ਜ਼ਿੰਦਗੀ ਆਪਣੇ ਹੱਥ ਆ। ਸੋ ਮੈਂ ਤਾਂ ਕਹੂੰਗਾ ਯੈਸ, ਪੋਸੀਬਿਲਿਟੀ ਹੈ ਬਿਨਾਂ ਇਸ ਦੇ, ਪੋਸੀਬਿਲਿਟੀ ਹੈ ਬਿਨਾਂ ਘੱਟ ਬੈਂਡ ਦੇ, ਪੋਸੀਬਿਲਿਟੀ ਹੈ ਬਿਨਾਂ GIC ਦੇ ਵੀ, ਮੈਂ ਵੀ ਦੱਸ ਦੇਵਾਂ। ਬਟ ਕੀ ਕਰਦਾ ਕੇਸ ਟੂ ਕੇਸ। ਮੈਂ ਦੱਸ ਵੀ ਦੇਵਾਂ, ਬਿਨਾਂ IELTS ਉਹਦੀ ਹੈਗੀ ਹੈ ਪੋਸੀਬਿਲਿਟੀ ਜੇ ਮੈਨੂੰ ਸਾਹਮਣੇ ਵਾਲਾ University ਕਾਲਜ ਐਕਸੈਪਟ ਕਰ ਲੈਂਦਾ, ਵਧੀਆ University ਕਾਲਜ ਦੀ ਗੱਲ ਕਰੂੰਗਾ।
ਮਤਲਬ ਜੇ ਮੈਂ ਵਿੱਚ ਤੁਹਾਡੀ ਗੱਲ ਟੋਕ ਰਿਹਾ, ਮਤਲਬ ਕੋਈ ਵਿਦਿਆਰਥੀ ਹੈ, ਉਹ 90% ਵਾਲਾ ਸਟੂਡੈਂਟ ਹੈ, 80, 85, 90% ਵਾਲਾ ਸਟੂਡੈਂਟ ਹੈ, ਅਗਰ ਉਹਨੂੰ ਮੀਡੀਅਮ ਆਫ ਇੰਸਟਰਕਸ਼ਨ ਦੇ ਬੇਸ ਤੇ ਕੋਈ University ਤੇ ਕਾਲਜ ਐਡਮਿਸ਼ਨ ਦਿੰਦਾ ਤਾਂ ਸੰਭਵ ਹੈ।
ਹਾਂਜੀ, ਤੇ ਇਹ ਪੋਸੀਬਲ ਹੈ ਸਰ, ਤੇ ਇਹ ਪਹਿਲਾਂ ਹੀ ਪੋਸੀਬਲ ਹੈ, ਕੋਈ ਨਵਾਂ ਨਹੀਂ ਆਇਆ।
ਨਵਾਂ ਨਹੀਂ ਆਇਆ।
ਤੇ ਜਿਹੜਾ SDS Non SDS ਤੇ ਕੇਸ ਲਾਉਣ ਦਾ ਇੱਕ ਤਰੀਕਾ ਸੀ, ਜਦੋਂ ਐਮਬੈਸੀ ਨੇ ਕਹਿਤਾ ਜਾਂ ਜਦੋਂ ਨਾ ਸਾਰਾ ਲੋਟ ਵੱਜਦਾ ਸੀ, ਉਹਨਾਂ ਨੇ ਕਿਹਾ ਸੀ ਸਾਨੂੰ Time ਘੱਟ ਲੱਗੂਗਾ, 6 ਈਚ ਵਾਲੇ ਬੱਚੇ SDS ਆ ਜਾਣ। ਫਿਰ ਚਲੋ ਓਵਰਆਲ ਘੱਟ ਗਈ, ਉਹਨੇ 6 ਓਵਰਆਲ ਹੀ ਕਹਿ ਦਿੱਤਾ। ਸੋ ਇੱਕ ਉਹਨਾਂ ਦਾ ਵੀਜ਼ਾ ਆਪਣਾ ਉਹਨਾਂ ਨੇ ਕੰਮ ਘਟਾਇਆ ਸੀ ਐਮਬੈਸੀ ਨੇ। ਪਰ ਜੇ ਐਮਬੈਸੀ ਤੁਸੀਂ ਕਹੋ ਐਸੇ ਆਧਾਰ ਤੇ ਵੀਜ਼ਾ ਦਿੰਦੀ ਸੀ, ਉਹ ਗਲਤ ਸੀਗਾ। ਵੀਜ਼ਾ ਮਿਲਦਾ ਸੀ ਤੁਹਾਨੂੰ ਤੁਹਾਡੇ ਕਾਲਜ ਦੇ ਆਧਾਰ ਤੇ। ਹੁਣ ਦੂਜੀ ਦੱਸ ਦਵਾਂ, ਬਿਨਾਂ GIC ਤੋਂ ਤੁਸੀਂ ਜਾ ਸਕਦੇ, ਪਰ ਉਹਨਾਂ ਨੇ ਸ਼ਰਤਾਂ ਦੱਸੀਆਂ। ਸੋ ਜੇ ਸ਼ਰਤਾਂ ਫੁੱਲਫਿਲ ਕਰਦੇ, ਜਾਂ ਤੁਹਾਡੇ ਤੋਂ ਜੈਨੂਅਨ ਲੋਨ ਆ, ਜਾਂ ਤੁਹਾਡੇ ਤੋਂ ਜਿਹੜੀ ਫੰਡਿੰਗ 4 ਮਹੀਨੇ ਪੁਰਾਣੀ ਪਈ ਜਿਹੜੀ ਹੈਗੀ ਆ, ਤੁਹਾਡੇ ਪੇਰੈਂਟਸ ਦੇ ਮੈਂ ਤਾਂ ਕਹੂੰਗਾ ਸਟਰੋਂਗ ਫਾਈਨੈਂਸ਼ੀਅਲ ਮਤਲਬ ਕਿ ਹੈਗੇ ਆ, ਇਨਕਮ ਪ੍ਰੂਫ ਹੈਗੇ ਆ, ਤਾਂ ਯੈਸ, ਡੈਫੀਨੇਟਲੀ ਤੁਸੀਂ ਬਿਨਾਂ GIC ਦੇ ਵੀ ਜਿਹੜਾ ਕਿ ਫਾਈਲ ਆਪਣੀ ਜ਼ਰੂਰ ਜਿਹੜੀ ਕਿ ਲਾ ਸਕਦੇ ਆ। ਸੋ ਆਪਸ਼ਨਾਂ ਬਹੁਤ ਆ। Canada ਨੇ ਤਾਂ ਮੈਂ ਤਾਂ ਕਹੂੰਗਾ ਯੈਸ, Canada ਜੇ ਤੁਸੀਂ ਸਰ ਜਿਹੜਾ ਤੁਸੀਂ ਇੱਕ ਹੋ ਚੁੱਕਿਆ ਸੀ ਘਰ ਆ ਵੀਜ਼ਾ ਦਊਗਾ, ਤੇ Canada ਨੇ ਕਿਤੇ ਨਾ ਕਿਤੇ ਉਹ ਚੀਜ਼ਾਂ ਕਰ ਦਿੱਤੀਆਂ। ਪਰ ਹਾਂ, ਸਾਨੂੰ ਉਹਨਾਂ ਰਸਤੇ ਤੇ ਸੋਚ ਸਮਝ ਕੇ ਚੱਲਣਾ ਚਾਹੀਦਾ ਤੇ ਉਹ ਸੋਚ ਸਮਝ ਕੇ ਚੱਲਣਾ ਚਾਹੀਦਾ। ਮੈਂ ਤਾਂ ਕਹੂੰਗਾ ਦੁਬਾਰਾ ਮੇਰੇ ਕੋਲ ਵੀ ਆਉਣਾ ਨਾ, ਪਰਸਨਲੀ ਮਿਲ ਕੇ ਪ੍ਰੋਪਰ ਨੌਲੇਜ ਚੈੱਕ ਕਰਕੇ ਜਾਓ ਯਾਰ, then ਆਪਣੇ ਬੱਚੇ ਦੀ ਕਿਸਮਤ ਜਿਹੜੀ ਕਿ ਮੇਰੇ ਹੱਥ 'ਚ ਦੇ ਕੇ ਜਾਓ। ਇਹ ਮੈਂ ਤਾਂ ਕਹਿੰਦਾ ਕਿ ਅਸੀਂ ਕਿਸੇ ਨੂੰ ਮਾੜਾ ਚੰਗਾ ਕਹਿਣਾ ਸਾਡੀ ਅੱਜ ਤੱਕ ਦੇ ਇੰਨੇ ਸਾਲਾਂ ਦੀ ਹਿਸਟਰੀ ਦੇ ਵਿੱਚ ਉਹ ਡਿਕਸ਼ਨਰੀ 'ਚ ਹੀ ਨਹੀਂ ਹੈਗਾ। ਬਟ ਮੈਂ ਕਹਿੰਦਾ ਆਪਣੇ ਤੇ ਆ, ਸਾਡੇ ਕੋਲ ਅਜੇ ਆਉਣਾ ਬੱਚੇ ਦੀ ਤੁਸੀਂ ਆਪਣੀ ਸਾਨੂੰ ਸਾਡੇ ਤੋਂ ਭੇਜਣਾ ਚਾਹੁੰਦੇ ਆ, ਪ੍ਰੋਪਰ ਸਾਡਾ ਟੈਸਟ ਲੈ ਕੇ then ਜਿਹੜੀ ਕੀ ਆ ਆਪਣੇ ਬੱਚੇ ਦੀ ਕਿਸਮਤ ਜਿਹੜੀ ਕਿ ਸਾਡੇ ਹੱਥ 'ਚ ਦੇ ਕੇ ਜਾਓ।
ਜੀ ਚਲੋ, ਬਹੁਤ ਬਹੁਤ ਧੰਨਵਾਦ। ਬਹੁਤ ਮਹੱਤਵਪੂਰਨ ਟੌਪਿਕ ਦੇ ਉੱਤੇ ਅਸੀਂ ਡਿਸਕਸ਼ਨ ਕੀਤੀ ਔਰ ਤੀਰਥ ਜੀ ਨੇ ਸਾਰੀਆਂ ਗੱਲਾਂ ਸਾਨੂੰ ਪੂਰੀ ਕਲੈਰਿਟੀ ਦੇ ਨਾਲ ਦੱਸੀਆਂ। 85578 85578, ਇਸ ਨੰਬਰ ਤੇ ਟੈਲੀਫੋਨ ਕਰੋ, ਨਿੱਜੀ ਤੌਰ ਤੇ ਤੀਰਥ ਜੀ ਨੂੰ ਮਿਲੋ, ਫਿਰ ਜ਼ਿੰਦਗੀ ਦੇ ਫੈਸਲੇ ਕਰੋ। ਸਤਿ ਸ਼੍ਰੀ ਅਕਾਲ।